ਦੋ ਮਾਰਚ ਉੱਨੀ ਸੌ ਅਠਾਰਾਂ ਨੂੰ ਸਰਦਾਰ ਭਾਨ ਸਿੰਘ ਸੁਨੇਤ, ਜੋ ਗਦਰ ਪਾਰਟੀ ਦੇ ਆਗੂ ਸੀਗੇ, ਉਹ ਅੱਜ ਦੇ ਦਿਨ ਸ਼ਹੀਦ ਹੋਏ ਸੀਗੇ। ਆਓ ਜਾਣੀਏ ਕਿ ਭਾਨ ਸਿੰਘ ਸੁਨੇਤ ਕੌਣ ਸੀਗਾ, ਜਿਨ੍ਹਾਂ ਨੇ ਆਪਣੀ ਕੌਮ ਲਈ, ਆਪਣੇ ਧਰਮ ਦੇ ਲਈ ਸ਼ਹੀਦੀ ਦਾ ਜਾਮ ਪੀਤਾ। ਇਤਿਹਾਸ ਦਾ ਇਹ ਪੰਨਾ ਜਾਣਨ ਤੋਂ ਪਹਿਲਾਂ ਫਤਿਹ ਸਾਂਝੀ ਕਰੋ, ਪਿਆਰ ਤੇ ਸਤਿਕਾਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਕੌਮ ਨੂੰ ਆਜ਼ਾਦ ਕਰਵਾਉਣ ਵਾਸਤੇ ਤੇ ਆਪਣੀ ਕੌਮ ਨੂੰ ਉੱਚੀਆਂ ਬੁਲੰਦੀਆਂ ਤੇ ਲਿਜਾਣ ਵਾਸਤੇ ਸਮੇਂ-ਸਮੇਂ ਸਿਰ ਵੱਖ-ਵੱਖ ਪਾਰਟੀਆਂ ਨੇ ਆਪਣਾ ਯੋਗਦਾਨ ਪਾਇਆ। ਇਸੇ ਤਰ੍ਹਾਂ ਇੱਕ ਗਦਰ ਪਾਰਟੀ ਉੱਠੀ, ਜਿਹਨੇ ਸਰਕਾਰ ਦੇ ਬੋਲੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚਾਈ ਤੇ ਵੱਖ-ਵੱਖ ਥਾਵਾਂ ਦੇ ਉੱਤੇ ਗਦਰ ਪਾਰਟੀ ਦੇ ਆਗੂਆਂ ਨੇ ਸਿੱਖੀ ਦਾ ਪ੍ਰਚਾਰ ਕਰਨਾ ਤੇ ਸਰਕਾਰ ਦੇ ਵਿਰੋਧ ਦੇ ਵਿੱਚ ਖੜ ਕੇ ਇਹਨਾਂ ਨੇ ਸਰਕਾਰ ਦਾ ਵਿਰੋਧ ਕਰਨਾ। ਗਦਰ ਪਾਰਟੀ ਦੇ ਆਗੂ ਭਾਈ ਭਾਨ ਸਿੰਘ ਸੁਨੇਤ, ਜੋ ਜ਼ਿਲ੍ਹਾ ਲੁਧਿਆਣੇ ਦੇ ਰਹਿਣ ਵਾਲੇ ਸੀਗੇ, ਇਹਨਾਂ ਨੂੰ ਗਦਰ ਸਾਜ ਦੇ ਭਾਈ ਭਾਨ ਸਿੰਘ ਸੁਨੇਤ, ਜੋ ਜ਼ਿਲ੍ਹਾ ਲੁਧਿਆਣੇ ਦੇ ਰਹਿਣ ਵਾਲੇ ਸੀਗੇ, ਜੋ ਗਦਰ ਪਾਰਟੀ ਦੇ ਆਗੂ ਸੀਗੇ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਨੂੰ ਅੰਡੇ ਮਾਰ ਜੇਲ੍ਹ 'ਚ ਭੇਜਿਆ ਗਿਆ। ਇਹਨਾਂ ਦਾ ਖਾੜਕੂ ਸੁਭਾਅ ਹੋਣ ਕਰਕੇ ਜੇਲ੍ਹ ਵਿੱਚ ਵੀ ਜੇਲ੍ਹ ਦੇ ਜਿਹੜੇ ਆਗੂ ਸੀਗੇ, ਸਿਪਾਹੀ ਸੀਗੇ, ਉਹਨਾਂ ਦੇ ਨਾਲ ਇਹਨਾਂ ਦੀ ਨਹੀਂ ਬਣਦੀ ਸੀਗੀ। ਹੁਣ ਕੈਦੀ ਦੀ ਜੇਲ੍ਹ ਦੇ ਅਧਿਕਾਰੀਆਂ ਨਾਲ ਦੇ ਨਾਲ ਨਾ ਬਣੇ, ਫਿਰ ਜਿਹੜੇ ਜੇਲ੍ਹ ਦੇ ਅਧਿਕਾਰੀ ਸੀਗੇ ਉਹ ਭਾਈ ਭਾਨ ਸਿੰਘ ਸੁਨੇਤ ਦੇ ਉੱਤੇ ਜ਼ੁਲਮ ਕਰਦੇ ਸੀਗੇ। ਕਦੇ ਇਹਨਾਂ ਨੂੰ ਖੁਰਾਕ ਨਹੀਂ ਪੂਰੀ ਦੇਣੀ, ਕਦੇ ਸੌਣ ਨਹੀਂ ਦੇਣਾ, ਕਦੇ ਕਾਲ ਕੋਠੜੀ ਵਿੱਚ ਬੰਦ ਕਰਨਾ, ਹੋਰ ਕਈ ਤਰੀਕੇ ਦੇ ਤਸੀਹੇ ਭਾਈ ਭਾਨ ਸਿੰਘ ਸੁਨੇਤ ਨੂੰ ਰੋਜ਼ ਦਿਆ ਕਰਦੇ ਸੀਗੇ, ਜਿਨ੍ਹਾਂ ਕਰਕੇ ਹੌਲੀ ਹੌਲੀ ਭਾਈ ਭਾਨ ਸਿੰਘ ਸੁਨੇਤ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਖਰਾਬ ਹੋ ਜਾਂਦੀ ਹੈ।
ਭਾਈ ਸਾਹਿਬ ਨੂੰ ਪਿਆਰ ਕਰਨ ਵਾਲਿਆਂ ਨੇ, ਉਨੱਤੀ ਸਿੱਖਾਂ ਨੇ, ਉਨੱਤੀ ਕੈਦੀਆਂ ਨੇ ਜੇਲ੍ਹ ਵਿੱਚ ਭੁੱਖ ਹੜਤਾਲ ਵੀ ਰੱਖੀ ਕਿ ਤੁਸੀਂ ਭਾਈ ਸਾਹਿਬ ਦੇ ਉੱਤੇ ਜ਼ੁਲਮ ਨਾ ਕਰੋ, ਉਹਨਾਂ ਦੇ ਹੱਕ ਦੇ ਲਈ। ਪਰ ਹੁਣ ਕਰ ਕੀ ਸਕਦੇ ਸੀਗੇ, ਅਧਿਕਾਰੀਆਂ ਨੇ ਆਪਣੀ ਮਰਜ਼ੀ ਕਰਨੀ। ਗੱਲ ਉਹੀ ਕਿ ਖਾਣ ਨੂੰ ਨਹੀਂ ਦੇਣਾ, ਪੀਣ ਨੂੰ ਨਹੀਂ ਦੇਣਾ, ਸੌਣ ਨੂੰ ਨਹੀਂ ਦੇਣਾ, ਜ਼ੁਲਮ ਕਰਨਾ, ਕਦੇ ਲਾਠੀਆਂ ਮਾਰਨੀਆਂ, ਕਦੇ ਹੋਰ ਤਸੀਹੇ ਦੇਣੇ। ਸੋ ਰੋਜ਼ ਇੱਦਾਂ ਦੇ ਤਸੀਹੇ ਸਹਿੰਦੇ ਸਹਿੰਦੇ ਭਾਈ ਸਾਹਿਬ ਜੀ ਦਾ ਸਰੀਰ ਕਮਜ਼ੋਰ ਹੋਇਆ ਤੇ ਦੋ ਮਾਰਚ ਉੱਨੀ ਸੌ ਅਠਾਰਾਂ ਈਸਵੀ ਨੂੰ ਗਦਰ ਪਾਰਟੀ ਦਾ ਇਹ ਬਹੁਤ ਵੱਡਾ ਆਗੂ Bhai Bhan Singh ਸੁਨੇਤ ਦੋ ਮਾਰਚ ਉੱਨੀ ਸੌ ਅਠਾਰਾਂ ਨੂੰ ਅੰਡੇਮਾਨ ਜੇਲ੍ਹ ਦੇ ਵਿੱਚ ਸ਼ਹੀਦੀ ਦਾ ਜਾਮ ਪੀ ਜਾਂਦਾ ਹੈ। ਸੋ ਅੱਜ ਦਾ ਜਿਹੜਾ ਇਹ ਇਤਿਹਾਸ ਹੈ, ਅੱਜ ਦਾ ਜਿਹੜਾ ਇਹ ਦਿਨ ਹੈ, ਅੱਜ ਦੇ ਦਿਨ ਦੋ ਮਾਰਚ ਨੂੰ Bhai Bhan Singh ਸੁਨੇਤ ਹੋਣਾ ਨੇ ਸ਼ਹੀਦੀ ਦਾ ਜਾਮ ਪੀਤਾ ਸੀ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।